Brought you by Independence.
आज इंडिपेंडेंस स्पेशल खाना बनेगा घर पे, क्योंकि इसके है कण कण में स्वाद, कण कण में भारत।
ਪਾਣੀ ਦਾ ਮੋਰਚਾ ਲਾਇਆ।
ਅੱਖਾਂ ਮੀਚ ਰੱਖੀਆਂ ਨੇਗੀਆਂ ਮਾਨ ਸਰਕਾਰ ਨੇ। ਇਹਦਾ ਚੁਟਕਲਿਆਂ ਵਾਲਾ ਰਹਿ ਗਿਆ ਕੰਮ, ਇਹਨੇ ਕਾਹਨੂੰ ਕਰਨਾ ਕੋਈ, ਪਰ ਲੋਕ ਸ਼ਕਤੀ ਮਹਾਨ ਹੈ। ਇਹਦੀ ਨਾਨੀ ਚੇਤੇ ਕਰਾ ਦੂ ਨਾਨੀ, ਜਿਹੜਾ ਜਿੱਦੇ ਅਸੀਂ ਬੰਨ ਮਾਰਨਾ ਹੈ, ਜੇਸੀਬੀਆਂ ਲੈ ਕੇ, ਟਰਾਲੀਆਂ ਲੈ ਕੇ, ਗੱਟੇ ਭਰ ਕੇ ਆਵਾਂਗੇ, ਨਹੀਂ ਤਾਂ ਫਿਰ ਉਦੋਂ ਪਹਿਲਾਂ ਇਹਦਾ ਕੋਈ ਇੰਤਜ਼ਾਮ ਕਰਦੇ।
ਬਸ ਆਹੀ ਸਾਡਾ ਕਹਿਣਾ ਹੈ ਗਵਰਨਮੈਂਟ ਨੂੰ, ਮਾੜਾ ਜਿਹਾ ਅਕਲ ਤੋਂ ਕੰਮ ਲਵੇ, ਹਨਾ। ਜੇ ਨਹੀਂ ਇਹਦੇ ਵੱਲ ਧਿਆਨ ਦੇਣਗੇ ਤਾਂ ਫਿਰ ਲੋਕ ਆਪ ਫੈਸਲਾ ਕਰਨਗੇ।
ਬੁੱਢੇ ਨਾਲੇ ਦੇ ਕਾਲੇ ਪਾਣੀ ਤੋਂ ਲੋਕਾਂ ਨੂੰ ਬਚਾਉਣ ਦੇ ਵਾਸਤੇ ਕਾਲੇ ਪਾਣੀ ਦਾ ਮੋਰਚਾ ਅੱਜ ਲੁਧਿਆਣਾ ਦੇ ਵਿੱਚ ਕੱਢਿਆ ਗਿਆ ਵਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਹੱਥਾਂ ਦੇ ਵਿੱਚ ਪੋਸਟਰ ਫੜ ਕੇ ਲੋਕ ਪਹੁੰਚੇ ਨੇ। ਆਓ ਪੰਜਾਬ ਦੇ ਦਰਿਆਵਾਂ ਦੇ ਜ਼ਹਿਰੇ ਕਾਲੇ ਪ੍ਰਦੂਸ਼ਣ ਤੋਂ ਰੋਕੀਏ। ਤਾਂ ਦਰਿਆਵਾਂ ਨੂੰ ਕਾਲੇ ਪ੍ਰਦੂਸ਼ਣ ਦੇ ਵਾਲੇ ਪਾਣੀ ਤੋਂ ਰੋਕਣ ਵਾਸਤੇ ਇਹ ਮੋਰਚਾ ਕੱਢਿਆ ਗਿਆ ਵਾ ਤੇ ਕਈ ਮਹੀਨਿਆਂ ਤੋਂ ਇਸ ਪ੍ਰੋਗਰਾਮ ਦੀ ਜਿਹੜੀ ਆ ਪ੍ਰੋਗਰਾਮ ਉਲੀਕਿਆ ਗਿਆ ਸੀ ਤੇ ਅੱਜ ਪੰਜਾਬ ਭਰ ਤੋਂ ਨਹੀਂ, ਰਾਜਸਥਾਨ, ਹਰਿਆਣਾ ਅਤੇ ਹੋਰ ਕਈ ਸੂਬਿਆਂ ਤੋਂ ਵੱਡੀ ਗਿਣਤੀ ਦੇ ਵਿੱਚ ਜਥੇਬੰਦੀਆਂ ਦੇ ਆਗੂ ਪਹੁੰਚੇ ਨੇ, ਕਿਸਾਨ ਆਗੂ ਪਹੁੰਚੇ ਨੇ, ਬੁੱਧੀਜੀਵੀ ਪਹੁੰਚੇ ਨੇ। ਕਿਸ ਤਰ੍ਹਾਂ ਦੇਖਦੇ ਹੋ ਜੀ, ਬੁੱਢੇ ਨਾਲੇ ਦੇ ਕਾਲੇ ਪਾਣੀ ਤੋਂ ਬਚਾਉਣ ਵਾਸਤੇ ਅੱਜ ਕਾਲੇ ਪਾਣੀ ਦਾ ਮੋਰਚਾ ਲਾਇਆ?
ਅੱਖਾਂ ਮੀਚ ਰੱਖੀਆਂ ਨੇਗੀਆਂ ਮਾਨ ਸਰਕਾਰ ਨੇ। ਇਹਦਾ ਚੁਟਕਲਿਆਂ ਵਾਲਾ ਰਹਿ ਗਿਆ ਕੰਮ, ਇਹਨੇ ਕਾਹਨੂੰ ਕਰਨਾ ਕੋਈ, ਪਰ ਲੋਕ ਸ਼ਕਤੀ ਮਹਾਨ ਹੈ। ਇਹਦੀ ਨਾਨੀ ਚੇਤੇ ਕਰਾ ਦੂ ਨਾਨੀ, ਜਿਹੜਾ ਜਿੱਦੇ ਅਸੀਂ ਬੰਨ ਮਾਰਨਾ ਹੈ, ਜੇਸੀਬੀਆਂ ਲੈ ਕੇ, ਟਰਾਲੀਆਂ ਲੈ ਕੇ, ਗੱਟੇ ਭਰ ਕੇ ਆਵਾਂਗੇ, ਨਹੀਂ ਤਾਂ ਫਿਰ ਉਦੋਂ ਪਹਿਲਾਂ ਇਹਦਾ ਕੋਈ ਇੰਤਜ਼ਾਮ ਕਰਦੇ। ਜਦੋਂ ਜਾਨ ਨਾਲ ਜਹਾਨ ਹੈ, ਜੇ ਜਾਨ ਹੀ ਨਾ ਰਹੀ ਫਿਰ ਬਾਕੀ ਕੰਮ ਕੀ? ਸੋ ਹਾਂਜੀ, ਬਹੁਤ ਸਾਰੀਆਂ ਬਿਮਾਰੀਆਂ ਫੈਲ ਚੁੱਕੀਆਂ ਨੇ, ਔਨ ਰਿਕਾਰਡ ਗੱਲ ਹੈ ਇਹ। ਇਹਨਾਂ ਦੀ ਬਦਨੀਤੀ ਦੇ ਕਾਰਨ, ਇਹਨਾਂ ਦੀ ਨਲਾਇਕੀ ਦੇ ਕਾਰਨ।
ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਲੋਕ ਗੁੱਸੇ ਦੇ ਵਿੱਚ ਨੇ, ਕਹਿੰਦੇ ਨੇ ਬਿਮਾਰੀਆਂ ਨੂੰ ਲੈ ਕੇ ਜਿਹੜਾ ਵਾ ਫੈਲ ਹੋ ਰਿਹਾ। ਮਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਅੱਜ ਮੋਰਚਾ ਸਟਾਰਟ ਕਰਤਾ, ਲੋਕ ਵੱਡੀ ਗਿਣਤੀ ਦੇ ਨਾਲ ਨੇ?
ਬਸ ਆਹੀ ਸਾਡਾ ਕਹਿਣਾ ਹੈ ਗਵਰਨਮੈਂਟ ਨੂੰ, ਮਾੜਾ ਜਿਹਾ ਅਕਲ ਤੋਂ ਕੰਮ ਲਵੇ, ਹਨਾ। ਜੇ ਨਹੀਂ ਇਹਦੇ ਵੱਲ ਧਿਆਨ ਦੇਣਗੇ ਤਾਂ ਫਿਰ ਲੋਕ ਆਪ ਫੈਸਲਾ ਕਰਨਗੇ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਕੁਛ ਕਰ ਲਓ, ਕੁਛ ਕਰ ਲਓ। ਆ 15 ਸਤੰਬਰ ਤੱਕ ਅਸੀਂ ਤੁਹਾਨੂੰ ਟਾਈਮ ਦਿੱਤਾ ਹੈ। ਜੇ ਤੁਸੀਂ ਕੁਛ ਨਹੀਂ ਕਰੋਗੇ ਤਾਂ ਫਿਰ ਅਸੀਂ ਕਰਾਂਗੇ।
ਤਾਂ amitoj maan ਨੇ ਜਿਹੜੇ ਲਗਾਤਾਰ ਬੁੱਢੇ ਨਾਲੇ ਦੇ ਕਾਲੇ ਪਾਣੀ ਨੂੰ ਲੈ ਕੇ ਮੋਰਚਾ ਖੋਲੇ ਹੋਏ ਨੇ, ਕਹਿੰਦੇ ਨੇ ਕਿ ਸਰਕਾਰਾਂ ਨੂੰ ਜਗਾਉਣ ਵਾਸਤੇ ਇਹ ਮਾਰਚ ਕੱਢਿਆ ਗਿਆ ਤੇ ਲੋਕ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਨੇ। ਸਰਕਾਰਾਂ ਨੂੰ ਚੇਤਾਇਆ ਵਾ, ਜੇ 15 ਸਤੰਬਰ ਤੱਕ ਕੁਝ ਨਾ ਕੀਤਾ ਤਾਂ ਫਿਰ 15 ਸਤੰਬਰ ਤੋਂ ਬਾਅਦ ਲੋਕ ਕਰਨਗੇ। ਤੇ ਮੋਰਚਾ ਜਿਹੜਾ ਵਾ, ਤਸਵੀਰਾਂ ਦਿਖਾ ਰਿਹਾ ਕਿ ਮੋਰਚਾ ਨਿਕਲਦਾ ਹੋਇਆ ਨਜ਼ਰ ਆ ਰਿਹਾ ਵਾ। ਤਾਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਆਗੂ, ਬੁੱਧੀਜੀਵੀ ਵਰਗ, ਆਰਟਿਸਟ ਅਤੇ ਹੋਰ ਜਥੇਬੰਦੀਆਂ ਦੇ ਆਗੂ ਪਹੁੰਚੇ ਨੇ। ਹੱਥਾਂ ਦੇ ਵਿੱਚ ਵੱਡੇ ਵੱਡੇ ਪੋਸਟਰ ਫੜ ਕੇ, ਝੰਡੇ ਫੜ ਕੇ, ਜ਼ਹਿਰ ਨੂੰ ਮੁਕਤੀ ਅੰਦੋਲਨ ਰਾਜਸਥਾਨ, ਤਾਂ ਰਾਜਸਥਾਨ ਦੇ ਲੋਕ ਵੀ ਇੱਥੇ ਪਹੁੰਚੇ ਨੇ। ਤਾਂ ਤਸਵੀਰਾਂ 'ਚ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਕਈ ਸੂਬਿਆਂ ਦੇ ਲੋਕ ਅੱਜ ਬੁੱਢੇ ਨਾਲੇ ਦਾ ਜਿਹੜਾ ਕਾਲਾ ਪ੍ਰਦੂਸ਼ਿਤ ਪਾਣੀ ਆ, ਉਸ ਦੇ ਖਿਲਾਫ ਮੋਰਚਾ ਖੋਲ ਦਿੱਤਾ ਗਿਆ ਤੇ ਸਰਕਾਰਾਂ ਨੂੰ 15 ਦਿਨ ਦਾ ਟਾਈਮ ਦਿੱਤਾ ਕਿ 15 ਦਿਨਾਂ ਦੇ ਵਿੱਚ ਵਿੱਚ ਅਗਰ ਕੋਈ ਠੋਸ ਰਣਨੀਤੀ ਨਾ ਅਪਣਾਈ ਗਈ, ਕੁਝ ਨਾ ਕੰਮ ਕੀਤਾ ਗਿਆ, ਤਾਂ ਸਰਕਾਰਾਂ ਦੇ ਭਰੋਸੇ ਨੂੰ ਛੱਡ ਕੇ ਲੋਕ ਸੜਕਾਂ ਤੇ ਜਿਵੇਂ ਅੱਜ ਉਤਰੇ ਨੇ, ਉਸ ਤਰ੍ਹਾਂ ਹੀ ਬੁੱਢੇ ਨਾਲੇ ਦੇ ਵਿੱਚ ਉਤਰਨਗੇ ਤੇ ਬੁੱਢੇ ਨਾਲੇ ਦੇ ਪਾਣੀ ਨੂੰ ਸਤਲੁਜ ਦੇ ਵਿੱਚ ਜਾਣ ਤੋਂ ਰੋਕਣ ਵਾਸਤੇ ਬੰਨ ਮਾਰਨਗੇ। ਕੈਮਰਾ ਪਰਸਨ ਰੋਹਿਤ ਦੇ ਨਾਲ ਵਿਵੇਕ ਟਾਲ, Punjab Tak, ਲੁਧਿਆਣਾ।